ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਡਾਕਟਰ ਪਦਮ Dixit ਹੈ ਤੇ ਅੱਜ ਮੈਂ ਜੋ ਟੌਪਿਕ ਲੈ ਕੇ ਆਇਆ ਵਾਲਾਂ ਦਾ ਝੜਨਾ ਤੇ ਹੈ। ਵਾਲਾਂ ਦਾ ਝੜਨਾ, ਗੰਜਾਪਨ, ਸਿੱਕਰੀ ਪੈ ਜਾਣਾ, ਅੱਜ ਕੱਲ੍ਹ ਇਹ ਸਮੱਸਿਆ ਬਹੁਤ ਹੁੰਦੀ ਜਾ ਰਹੀ ਹੈ ਤੇ ਇਸ ਸਮੱਸਿਆ ਨੂੰ ਕੰਟਰੋਲ ਕਰਨ ਦੇ ਲਈ ਆਓ ਆਪਾਂ ਇਸ ਦੇ ਸਭ ਤੋਂ ਪਹਿਲਾਂ ਕਾਰਨਾਂ ਨੂੰ ਜਾਣ, ਕਾਰਨ ਸਮਝਦੇ ਹਾਂ। ਕਾਰਨ ਕੀ ਨੇ? ਬੈਡ ਫੂਡ ਹੈਬਿਟਸ, ਗਲਤ ਖਾਣ ਪੀਣ, ਅੱਜ ਕੱਲ੍ਹ ਦੀ ਜੀਵਨ ਸ਼ੈਲੀ ਸਭ ਨੂੰ ਹੀ ਪਤਾ ਹੈ, ਗਲਤ ਖਾ ਪੀ ਰਹੇ ਨੇ। ਹਾਰਮੋਨ ਇਨਬੈਲੈਂਸ ਹੋ ਰਿਹਾ, ਜਿਵੇਂ ਕਿ ਪ੍ਰੈਗਨੈਂਸੀ ਪੀਰੀਅਡ ਦੇ ਦੌਰਾਨ ਜਾਂ ਆਫਟਰ ਡਿਲੀਵਰੀ ਵੀ ਹੇਅਰ ਫਾਲ ਹੋਣ ਲੱਗ ਜਾਂਦੇ ਨੇ। ਜੈਨੇਟਿਕਸ, ਅੱਜ ਕੱਲ੍ਹ ਜਿਵੇਂ ਮਾਂ ਪਿਓ ਦੇ ਜੇ ਝੜ ਰਹੇ ਨੇ ਤਾਂ ਬੱਚਿਆਂ ਦੇ ਵੀ ਝੜਦੇ ਨੇ। ਤੇ ਪਾਣੀ ਵੀ ਨਹੀਂ ਪੀ ਰਹੇ ਪ੍ਰੋਪਰ ਲੋਕ, ਖਾਣਾ ਪੀਣਾ ਪੂਰਾ ਸਹੀ ਨਹੀਂ ਕਰ ਰਹੇ। ਥਾਇਰੋਇਡ ਲੈਵਲ ਵੀ ਚੈੱਕ ਕਰਨਾ ਚਾਹੀਦਾ, ਥਾਇਰੋਇਡ ਕਈਆਂ ਦਾ ਵੱਧ ਜਾਂਦਾ, ਉਹਦੇ ਨਾਲ ਵੀ ਪ੍ਰੋਬਲਮ ਇਹ ਸ਼ੁਰੂ ਹੋ ਜਾਂਦੀ ਹੈ। dandruff ਵੀ ਵੱਧ ਜਾਂਦਾ, dandruff ਦੇ ਨਾਲ ਵੀ ਪ੍ਰੋਬਲਮ ਹੁੰਦੀ ਹੈ। ਸਟ੍ਰੈਸ ਬਹੁਤ ਹੋ ਰਹੀ ਹੈ ਅੱਜ ਕੱਲ੍ਹ ਲੋਕਾਂ ਨੂੰ, ਜਾਂ ਅੱਜ ਕੱਲ੍ਹ ਲੇਡੀਜ਼ ਬਹੁਤ ਟਰੀਟਮੈਂਟ ਲੈ ਰਹੀਆਂ ਤਰ੍ਹਾਂ ਤਰ੍ਹਾਂ ਦੇ ਵਾਲਾਂ ਦੇ, ਜਿਵੇਂ ਕਿ ਕੈਮੀਕਲ ਟਰੀਟਮੈਂਟਸ ਹੋ ਗਿਆ, ਬਲੀਚ, ਹੇਅਰ ਬਲੀਚ ਕਰਾ ਰਹੀਆਂ, ਕੋਈ ਕੈਰਾਟਿਨਿੰਗ, ਸਮੂਥਨਿੰਗ। ਅੱਜ ਕੱਲ੍ਹ ਇਹ ਜ਼ਿਆਦਾ ਯੂਜ਼ ਨਹੀਂ ਕਰਨਾ ਚਾਹੀਦਾ, ਇਸ ਤੋਂ ਬਚਣਾ ਚਾਹੀਦਾ ਜਿੰਨਾ ਬਚ ਸਕੋ। ਇਸ ਤੋਂ ਬਚਿਆ ਕਿਵੇਂ ਜਾ ਸਕਦਾ? ਸਟ੍ਰੈਸ ਨੂੰ ਕੋਪ ਅਪ ਕਰੀਏ, ਮੈਡੀਟੇਸ਼ਨ, ਯੋਗਾ ਕੀਤਾ ਜਾ ਸਕਦਾ। ਹੇਅਰ ਟਾਈਟ, ਜਦੋਂ ਜ਼ਿਆਦਾ ਹੇਅਰ ਟਾਈਟ ਨਾ ਬੰਨੇ ਜਾਣ, ਗਰਮ ਪਾਣੀ ਨਾਲ ਬਹੁਤ ਜ਼ਿਆਦਾ ਐਕਸੈਸ 'ਚ ਨਹੀਂ ਨਹਾਉਣਾ ਚਾਹੀਦਾ। ਥਾਇਰੋਇਡ ਮੈਨੇਜਮੈਂਟ ਹੋਵੇ, ਥਾਇਰੋਇਡ ਦਾ ਟੈਸਟ ਕਰਾ ਕੇ ਉਹਨੂੰ ਦੇਖਿਆ ਜਾਵੇ, ਥਾਇਰੋਇਡ ਹੈ ਤਾਂ ਡਾਕਟਰ ਦੇ ਨਾਲ ਸਲਾਹ ਕੀਤੀ ਜਾਵੇ ਕਿ ਥਾਇਰੋਇਡ ਨੂੰ ਮੈਨੇਜ ਕਿਵੇਂ ਕੀਤਾ ਜਾਵੇ। ਜੀਵਨ ਸ਼ੈਲੀ ਦੇ ਵਿੱਚ ਆਪਣੀ 'ਚ ਸੁਧਾਰ ਲਿਆਂਦਾ ਜਾਵੇ, ਪ੍ਰੋਟੀਨ ਇਨਟੇਕ ਪੂਰਾ ਰਹੇ ਬਾਡੀ ਦਾ। ਜੋ ਨਾਨ ਵੈਜੀਟੇਰੀਅਨ ਨੇ ਉਹ ਐਗ ਖਾ ਸਕਦੇ ਨੇ, ਜੋ ਵੈਜੀਟੇਰੀਅਨ ਨੇ ਉਹ ਸਨਬਾਥ ਜਾਂ ਕੈਲਸ਼ੀਅਮ ਇਨਟੇਕ ਨੂੰ ਪੂਰਾ ਕਰਨ ਦੇ ਲਈ ਦੁੱਧ ਵਗੈਰਾ ਜ਼ਿਆਦਾ ਪੀ ਸਕਦੇ ਨੇ, ਕਿਉਂਕਿ ਕੈਲਸ਼ੀਅਮ ਜੇ ਇਨਟੇਕ ਪੂਰਾ ਹੋਊਗਾ ਤਾਂ ਹੀ ਇਹ ਆਪਣੇ ਜਿਹੜੀ ਤੱਤਾਂ ਦੀ ਕਮੀ ਹੈ ਉਹ ਪੂਰੀ ਹੋਊਗੀ, ਉਹਦੇ ਨਾਲ ਹੇਅਰ ਫਾਲ ਘੱਟ ਹੋਊਗਾ। ਤਾਂ ਇਹਨਾਂ ਇਹਨਾਂ ਚੀਜ਼ਾਂ ਦੇ ਨਾਲ ਬਚ ਕੇ ਆਪਾਂ ਸਾਵਧਾਨੀ ਇਹਦਾ ਕਰ ਸਕਦੇ। ਹੁਣ ਮੈਂ ਚੱਲਦਾ, ਆਪਾਂ ਟਰੀਟਮੈਂਟ ਵੱਲ ਚੱਲੀਏ। ਪਹਿਲਾਂ ਮੈਂ ਨੁਸਖਾ ਦੱਸਦਾ, ਜਿਵੇਂ ਕਿ ਮੈਂ ਆਪਣੀ ਲਾਸਟ ਵੀਡੀਓ 'ਚ ਵੀ ਦੱਸਿਆ ਸੀ। ਤੁਲਸੀ ਦੇ ਪੱਤਿਆਂ ਦਾ 3 ਚਮਚ ਰਸ ਲੈ ਕੇ ਉਹਦੇ ਵਿੱਚ ਇੱਕ ਮੁਸ਼ਕਪੂਰ ਦੀ ਟਿੱਕੀ ਚੰਗੀ ਤਰ੍ਹਾਂ ਮਿਲਾ ਕੇ ਉਹਨੂੰ ਸਿਰ ਦੀਆਂ ਵਾਲਾਂ ਦੀਆਂ ਜੜ੍ਹਾਂ 'ਚ ਲਾਉਣਾ। ਉਸ ਤੋਂ ਬਾਅਦ ਸਵੇਰੇ ਬੇਸਣ ਦੇ ਪਾਣੀ ਦੇ ਵਿੱਚ ਘੋਲ ਕੇ, ਬੇਸਣ ਨੂੰ ਪਾਣੀ ਵਿੱਚ ਘੋਲ ਕੇ ਉਹਦੇ ਪਾਣੀ ਦੇ ਨਾਲ ਸਿਰ ਧੋਣਾ। ਕਈਆਂ ਦੇ ਕਮੈਂਟ ਆਏ ਕਿ ਕਈਆਂ ਨੂੰ ਇਹ ਨੁਸਖਾ ਨਹੀਂ ਹੋ ਰਿਹਾ, ਤਾਂ ਉਹਦੇ ਲਈ ਮੈਂ ਅੱਗੇ ਮੈਡੀਸਨ ਵੀ ਦੱਸ ਰਿਹਾ ਤੁਹਾਨੂੰ। Medicine Hairbac oil, Hairbac tablet, tablet ਸਵੇਰ ਸ਼ਾਮ ਦੋ ਦੋ ਗੋਲੀ ਰੋਟੀ ਤੋਂ ਬਾਅਦ ਕੋਸੇ ਪਾਣੀ ਨਾਲ। ਇਸ ਦੇ ਨਾਲ ਹੀ ਯੂਜ਼ ਕਰਨਾ ਅਸਥੀ ਪੋਸ਼ਕ ਵਟੀ, ਦੋ ਦੋ ਗੋਲੀ ਸਵੇਰੇ ਸ਼ਾਮ ਰੋਟੀ ਤੋਂ ਬਾਅਦ ਹੀ ਉਹ। ਇਹਦੇ ਨਾਲ ਯੂਜ਼ ਕਰਨਾ ਪਰਵਾਲ ਪਿਸ਼ਟੀ। ਪਰਵਾਲ ਪਿਸ਼ਟੀ ਦੀ ਇੱਕ ਭਸਮ ਤਰ੍ਹਾਂ ਦੀ ਹੁੰਦੀ ਹੈ, ਦੋ ਦੋ ਚੁਟਕੀਆਂ ਯੂਜ਼ ਕਰਨੀਆਂ ਰੋਟੀ ਤੋਂ ਬਾਅਦ। ਇਹਦਾ ਕੋਰਸ ਪ੍ਰੋਪਰ 3 ਮਹੀਨੇ ਦਾ ਕਰਨਾ। ਤੇ ਹੁਣ ਮੈਂ ਸ਼ੈਂਪੂ ਵੱਲ ਦੱਸਦਾ ਕਿ ਸ਼ੈਂਪੂ ਜੋ ਯੂਜ਼ ਕਰ ਰਹੇ, ਕੋਈ ਵੀ ਸ਼ੈਂਪੂ ਨਹੀਂ ਯੂਜ਼ ਕਰਨਾ। ਕੋਸ਼ਿਸ਼ ਕਰੋ anti hair fall shampoo use ਕਰੋ। ਤਾਂ ਐਦਾਂ ਹੀ ਕੋਈ ਕੈਮੀਕਲ ਬੇਸਡ ਸ਼ੈਂਪੂ ਨਹੀਂ ਯੂਜ਼ ਕਰਨਾ, ਹੋ ਸਕੇ ਤਾਂ ਆਯੁਰਵੈਦਿਕ ਸ਼ੈਂਪੂ ਮੰਗਵਾਇਆ ਜਾਵੇ।
ਸ਼ੈਂਪੂ ਕਿਹੜਾ ਯੂਜ਼ ਕਰੀਏ? ਸ਼ੈਂਪੂ ਤ੍ਰਿਚੁਪ ਹੀ ਸ਼ੈਂਪੂ ਆਉਂਦਾ ਉਹਨਾਂ ਦਾ, ਮੈਂ ਦੱਸ ਦੂੰਗਾ ਵੀਡੀਓ ਦੇ ਵਿੱਚ। ਇਸ ਤੋਂ ਬਾਅਦ ਆਪਾਂ ਸਿੱਕਰੀ ਦੇ ਬਾਰੇ ਦੱਸਣਾ ਚਾਹੂੰਗਾ, ਜਿਨ੍ਹਾਂ ਦੇ ਕਰ ਪੈ ਰਹੀ ਹੈ ਉਹਦਾ ਨੁਸਖਾ ਮੈਂ ਤੁਹਾਨੂੰ ਦੱਸ ਰਿਹਾ। ਸੁਹਾਗਾ ਮਾਰਕੀਟ ਚੋਂ ਮਿਲ ਜੂਗਾ, ਕਿਸੇ ਵੀ ਪੰਸਾਰੀ ਆਯੁਰਵੈਦਿਕ ਸਟੋਰ ਤੋਂ ਮਿਲ ਜਾਂਦਾ। ਸੁਹਾਗੇ ਦੇ ਤੁਸੀਂ 50 ਗ੍ਰਾਮ ਲਿਆ ਕੇ ਉਹਨੂੰ ਤਵੇ ਤੇ ਖਿੱਲ ਬਣਾ ਲੈਣੀ ਹੈ। ਖਿੱਲ ਬਣਾ ਕੇ ਉਸ ਤੋਂ ਬਾਅਦ ਉਸਨੂੰ ਉਹਦਾ ਪਾਊਡਰ ਬਣਾ ਲੈਣਾ। ਪਾਊਡਰ ਬਣਨ ਤੋਂ ਬਾਅਦ 2 ਚਮਚ ਲੈ ਕੇ ਉਸ ਦੇ ਵਿੱਚ ਨਾਰੀਅਲ ਦਾ ਤੇਲ ਮਿਲਾ ਲੈਣਾ, ਜਿਵੇਂ ਨਾ ਪੇਸਟ ਹੁੰਦਾ ਉਹਨੂੰ ਪੇਸਟ ਦੀ ਤਰ੍ਹਾਂ ਬਣਾ ਲੈਣਾ। ਉਹਦੇ ਦੇ ਵਿੱਚ ਇੱਕ ਦੋ ਤੁਪਕੇ ਨਿੰਬੂ ਦੇ ਪਾ ਲੈਣੇ, ਨਿੰਬੂ ਦਾ ਰਸ। ਉਸ ਤੋਂ ਬਾਅਦ ਉਸ ਨੂੰ ਤੁਸੀਂ ਮਿਲਾ ਕੇ ਉਸ ਸਿਰ ਦੀਆਂ ਜੜ੍ਹਾਂ ਦੇ ਵਿੱਚ ਲਾਉਣਾ। ਜੜ੍ਹਾਂ ਦੇ ਵਿੱਚ ਲਾ ਕੇ 1 ਘੰਟਾ ਛੱਡ ਕੇ ਉਸ ਤੋਂ ਬਾਅਦ ਤੁਸੀਂ ਲੱਸੀ ਦੇ ਨਾਲ ਸਿਰ ਨੂੰ ਧੋਣਾ। ਇਹ ਸਿਰਫ ਉਹੀ ਯੂਜ਼ ਕਰਨ ਜਿਨ੍ਹਾਂ ਦੇ ਸਿੱਕਰੀ ਪੈ ਰਹੀ ਹੈ। ਹਫਤੇ ਦੇ ਵਿੱਚ ਇਹਨੂੰ 2 ਵਾਰ ਨੁਸਖੇ ਨੂੰ ਕੀਤਾ ਜਾ ਸਕਦਾ। ਕਈ ਵਾਰੀ ਇਸ ਨੁਸਖਾ ਜੇ ਨਹੀਂ ਲੱਗਦਾ ਵੀ ਸੁਹਾਗਾ ਨਹੀਂ ਪਤਾ ਲੱਗਦਾ ਤਾਂ ਬੋਰੈਕਸ ਪਾਊਡਰ ਬਣਿਆ ਬਣਾਇਆ ਵੀ ਇਹ ਪਾਊਡਰ ਮਿਲ ਜੂਗਾ ਜੇ ਸੁਹਾਗਾ ਨਹੀਂ ਹੋ ਸਕਦਾ ਆਪਣੇ ਤੋਂ। ਤਾਂ ਆਸ਼ਾ ਕਰਦਾ ਮੇਰੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਇਹਦੇ 'ਚ ਮੈਂ ਤੁਹਾਨੂੰ ਸਿੱਕਰੀ ਬਾਰੇ, dandruff ਹੋ ਗਿਆ, hairfall, ਸਾਰਾ ਕੁਝ ਦੱਸਿਆ। ਤੇ ਮੇਰੀ ਵੀਡੀਓ ਤੁਸੀਂ ਲੋੜਵੰਦ ਅੱਗੇ ਜਿਨ੍ਹਾਂ ਦੇ ਵਾਲ ਝੜ ਰਹੇ ਆ ਉਹਨਾਂ ਨੂੰ ਭੇਜੋ। ਤੇ ਆਸ਼ਾ ਕਰਦਾ ਮੇਰੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਲਾਈਕ ਕਰੋ ਮੇਰੀ ਵੀਡੀਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਈਓ। Thanks for watching my video.